ਜੀ, ਮੈਂ ਤੁਹਾਡਾ ਆਪਣਾ ਜਤਿੰਦਰ ਸਿੰਘ, ਗੁਰੂਕੁਲ ਡਿਗਰੀ ਕਾਲਜ ਵਿੱਚ ਸਾਰਿਆਂ ਦਾ ਸਵਾਗਤ ਕਰਦਾ ਹਾਂ। ਅੱਜ ਦਾ ਜਿਹੜਾ ਵਿਸ਼ਾ ਵਾ ਸਾਡਾ, ਇਹ ਤੁਹਾਡੇ ਰੂਬਰੂ ਆਉਣ ਦਾ ਇੱਕੋ ਹੀ ਕਾਰਨ ਹੈ ਕਿ ਬਹੁਤ ਸਾਰੇ ਵਿਦਿਆਰਥੀਆਂ ਦੀਆਂ ਫੋਨ ਕਾਲਸ ਆ ਰਹੀਆਂ ਸਨ ਕਿ ਐਡਮਿਸ਼ਨ ਦੀ ਡੇਟ ਕਦੋਂ ਤੱਕ ਆ। ਮੈਂ ਉਹਨਾਂ ਨੂੰ ਕਹਾਂਗਾ ਕਿ ਐਡਮਿਸ਼ਨ ਦੀ ਡੇਟ ਵੈਸੇ ਤੇ ਜਿਹੜੀ ਹੈ ਲੇਟ ਫੀਸ ਨਾਲ ਸਟਾਰਟ ਆ, ਬਟ ਗੁਰੂਕੁਲ ਡਿਗਰੀ ਕਾਲਜ ਨੇ ਇੱਕ ਪਹਿਲ ਕਦਮੀ ਕੀਤੀ ਹੈ ਤੇ ਅਸੀਂ 30 ਤਰੀਕ ਤੱਕ ਵਿਦਆਊਟ ਲੇਟ ਫੀਸ ਜਿਹੜੀਆਂ ਨੇ ਉਹ ਐਡਮਿਸ਼ਨਾਂ ਕਰ ਰਹੇ ਹਾਂ। ਸਾਡੇ ਕੋਲ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਅੰਡਰ ਜਿਹੜੇ ਕੋਰਸ ਚੱਲ ਰਹੇ ਨੇ, ਉਹ ਮੈਂ ਤੁਹਾਨੂੰ ਦੱਸਣਾ ਚਾਹਾਂਗਾ। BA, BSc, BCA, D.LIB ਤੇ PGDCA। ਇਹਨਾਂ ਚੋਂ ਪਲੱਸ 2 ਤੋਂ ਬਾਅਦ ਜਿਹੜਾ ਹੈਗਾ ਉਹ ਕੋਰਸ ਹੈਗਾ ਵਾ BA, ਉਸ ਤੋਂ ਬਾਅਦ BSc ਤੇ BCA ਤੇ D.LIB। ਇਹ ਕੋਰਸ ਪਲੱਸ 2 ਤੋਂ ਬਾਅਦ ਤੁਸੀਂ ਕਰ ਸਕਦੇ ਜੇ ਤੇ ਗ੍ਰੈਜੂਏਸ਼ਨ ਤੋਂ ਬਾਅਦ PGDCA ਜਿਹੜਾ ਉਹ ਤੁਸੀਂ ਕਰ ਸਕਦੇ ਜੇ। ਇਸ ਕਰਕੇ ਤੁਸੀਂ ਅੱਜ ਹੀ ਐਡਮਿਸ਼ਨ ਲਓ, ਕਿਉਂਕਿ 30 ਤਰੀਕ ਤੱਕ ਵਿਦਆਊਟ ਲੇਟ ਫੀਸ ਆ ਤੇ ਆਪਣਾ ਜਿਹੜਾ ਫਿਊਚਰ ਤੁਸੀਂ ਸੇਵ ਕਰੋ। ਮੈਂ ਫਿਰ ਦੁਬਾਰਾ ਇਹ ਕਹਾਂਗਾ ਕਿ ਗੁਰੂਕੁਲ ਡਿਗਰੀ ਕਾਲਜ ਨਿਊ ਸੰਤਨਗਰ ਗੁਰਦਾਸਪੁਰ ਨੇ ਜਿਹੜੀ ਲੇਟ ਫੀਸ ਆ ਉਹ ਨਹੀਂ ਲੈ ਰਿਹਾ। 30 ਤਰੀਕ ਤੱਕ ਵਿਦਆਊਟ ਲੇਟ ਫੀਸ ਅਸੀਂ ਯਾਨੀ ਕਿ ਬੱਚਿਆਂ ਦੀ ਐਡਮਿਸ਼ਨ ਕਰ ਰਹੇ ਹਾਂ। ਸੋ ਅੱਜ ਹੀ ਇਸ ਕਾਲਜ ਦੇ ਵਿੱਚ ਦਾਖਲਾ ਲਓ। ਧੰਨਵਾਦ ਜੀ।